ਧੂੰਆਂ ਹੀ ਧੂੰਆਂ ਕਰਤਾ ਬਾਈ ਨੇ, ਕੁਝ ਨਹੀਂ ਦਿਖ ਰਿਹਾ ਹੈਗਾ। ਇਹ ਮੈਂ ਯਾਰ ਸਲੈਂਸਰ ਬਾਈ ਫ੍ਰੀ ਚ ਦੇਤਾ ਸੀਗਾ, ਜਾਂ ਉਮਰ ਘੱਟ ਸੀਗੀ। ਅੱਜ ਦੇ ਟਾਈਮ 'ਚ ਦਸ ਹਜ਼ਾਰ ਦਾ ਸਲੈਂਸਰ ਵਿਕ ਜਾਂਦਾ ਹੈ ਨਾ ਵੀਰੇ। ਹਾਂ,
ਆਰਾਮ ਨਾਲ ਵੀਰੇ, ਆਰਾਮ ਨਾਲ।
ਤੇ ਇਹ ਬਾਈ ਹੈਪੀ ਬਾਈ ਨੇ ਆਪ ਤਿਆਰ ਕਰਿਆ ਹੋਇਆ। ਇਹ ਲਾਈਟਾਂ ਲੂਟਾਂ ਜੀਆਂ ਸਾਰੀਆਂ ਜਿਵੇਂ ਉਹ ਲਾਈਆਂ ਹੋਈਆਂ ਅੱਜ ਦੇ।
ਸਸਪੈਂਸ਼ਨ ਵੀ ਨਵੇਂ ਮਾਡਲ ਵਾਲੀ ਲਾਈ ਹੋਈ ਆ ਇਹਦੀ।
ਹਾਂ, ਸਸਪੈਂਸ਼ਨ ਵੀ ਨਵੇਂ ਮਾਡਲ ਦਾ ਕਰਿਆ ਹੋਇਆ ਹੈਪੀ ਬਾਈ ਨੇ ਇਹਦਾ। ਤੇ ਬਾਈ ਇਹਦੇ ਨਾਲ ਦਾ ਖੜਾ ਕੋਈ ਬਕਾਊ ਬਕੂ ਫਾਈਵ ਸਪੀਡ?
ਫਾਈਵ ਸਪੀਡ ਦਾ ਹੋਣਾ ਨਹੀਂ ਵੀਰੇ, ਬਹੁਤ ਔਖੇ ਮਿਲਦੇ ਨੇ ਵੀਰੇ ਯਾਰ, ਇਹ ਤਾਂ ਹੀ ਰੱਖਿਆ ਹੋਇਆ ਵੀਰੇ ਆਪਾਂ ਨੇ।
ਮਿਲਦੇ ਘੱਟ ਆ ਹਨਾ? ਹਾਂ, ਮਿਲਦੇ ਘੱਟ। ਇਹ ਤੇ ਇਹ ਤੇ ਖਰਚਾ ਕਿੰਨਾ ਕੁ ਆ ਗਿਆ ਦੀ ਵੀਰ?
ਖਰਚਾ ਦਾ ਵੀਰੇ ਪੁੱਛੇ ਨਾ ਤੂੰ ਕਿੰਨਾ ਆ ਗਿਆ, ਲੱਖ ਰੁਪਏ ਆਰਾਮ ਨਾਲ ਲੱਗ ਗਿਆ ਇਹਦੇ।
ਅੱਛਾ, ਲੱਖ ਰੁਪਈਆ ਲੱਗ ਗਿਆ ਹੋਣਾ ਬਾਈ। ਫਾਈਵ ਸਪੀਡ ਆ, ਅਨਸਲੀਵ ਕਿੱਟ ਆ ਇਹਦੀ। ਤੇ ਮੈਂ ਵੀ ਇਹਦਾ ਦੌਰ ਦੇਖਦੇ ਆ, ਜਲਵਾ ਜਿਹਾ ਚੈੱਕ ਕਰਕੇ ਦੇਖਦੇ ਆ। ਤੇ ਇਹ ਮੋਟਰਸਾਈਕਲ ਬਾਈ ਤਿਆਰ ਹੋਣ ਨੂੰ ਆਏ ਹੋਏ ਹੈਪੀ ਬਾਈ?
ਹਾਂ ਵੀਰੇ, ਸਾਰੀ ਤਿਆਰ ਕਰਨੇ ਵੀਰੇ ਆਪਾਂ ਨੇ। ਉਹ ਵੀ ਖੜੇ ਆ ਉੱਧਰ, ਇੱਕੋ ਮੋਟਰਸਾਈਕਲ ਇਹ ਨਾਲ ਖੜਾ ਆਪਣੇ ਕੋਲ।
ਹਾਂ, ਇੱਧਰਲੀ ਸਾਈਡ ਵੀ ਖੜੇ ਆ ਭਜਾਉਣ ਦਾ।
ਹਾਂ ਜੀ।
ਤੇ ਬਾਈ ਪੋਰਟਿੰਗ ਕਰਾਉਣੀ ਆ ਉਹਨਾਂ ਨੇ, ਕੀ ਖਰਚਾ ਆਊਗਾ?
ਪੋਰਟਿੰਗ ਦਾ ਵੀਰੇ ਹੋਊਗਾ ਪੰਤਾਲੀ ਸੌ ਰੁਪਈਆ ਵੀਰੇ, ਪੰਜੀ ਦਾ।
ਪੰਤਾਲੀ ਸੌ ਦਾ। ਬਾਈ ਕੋਈ ਉਹਦੀ ਗਰੰਟੀ ਵੀ ਆਪਾਂ ਇੰਨੇ ਟਾਈਮ ਤੱਕ ਉਹ ਕਰਕੇ ਦੇਵਾਂਗੇ ਵੀ ਪਿਸਟਨ ਕਿਤੇ ਜਾਂਦਾ ਨਹੀਂ ਹੈਗਾ? ਮੇਰੇ ਹਿਸਾਬ ਨਾਲ ਮੈਨੂੰ ਜਿੱਥੇ ਤੱਕ ਲੱਗਦਾ ਵੀ ਜੇ ਆਪਾਂ।
ਵੀਰੇ ਪਿਸਟਨ ਹੈ ਕਿਤੇ ਨਹੀਂ ਜਾਂਦਾ, ਟੂਟੀ ਵਾਲ ਨਹੀਂ ਬੰਦ ਹੋਣਾ ਚਾਹੀਦਾ, ਪਿਸਟਨ ਕਿਤੇ ਨਹੀਂ ਜਾਂਦਾ।
ਹਾਂਜੀ ਦਰਸ਼ਕੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਹੋਰ ਸਾਰੇ ਵਧੀਆ ਓਕੇ ਰਿਪੋਰਟਾਂ ਹੋਣਗੀਆਂ ਸਾਰੇ ਦੀਆਂ। ਤੇ ਤੁਹਾਨੂੰ ਪਤਾ ਆਪਣੇ ਚੈਨਲ ਤੇ ਕਾਫੀ ਵੀਡੀਓ ਆਉਂਦੀਆਂ ਰਹਿੰਦੀਆਂ, ਤੇ ਯਾਮੇ ਦੀ ਵੀ ਆਪਣੀਆਂ ਖਾਸ ਕਰਕੇ ਜ਼ਿਆਦਾ ਵੀਡੀਓ ਆਉਂਦੀਆਂ। ਤੇ ਅੱਜ ਖੜਾ ਸੀਗਾ ਮੈਂ ਅਮਲੋਹ, ਤਰਸੇਮ ਜੱਸੜ ਦੇ ਸ਼ਹਿਰ, ਯਾਨੀ ਕਿ ਪਿੰਡ ਲਾ ਲਓ, ਸ਼ਹਿਰ ਲਾ ਲਓ। ਤੇ ਤਰਸੇਮ ਜੱਸੜ ਬਾਈ ਵੀ ਇੱਥੇ ਦਾ ਹੀ ਆ। ਤੇ ਮੈਂ ਖੜਾ ਅੱਜ ਹੈਪੀ ਬਾਈ ਕੋਲੇ, ਇਹ ਮਿਸਤਰੀਆਂ ਦਾ ਮੁੰਡਾ ਬਾਈ ਤੇ ਆਪਣਾ ਮਿੱਤਰ ਆ। ਤੇ ਪਹਿਲਾਂ ਆਪਾਂ ਉਹਨਾਂ ਦੀ ਵਰਕਸ਼ਾਪ ਚੈੱਕ ਕਰਾਉਨੇ ਆ, ਤੇ ਨਾਲੇ ਮੋਟਰਸਾਈਕਲ ਬਾਹਲੇ ਟੋਪ ਟੋਪ ਦੇ ਖੜੇ ਆ, ਤੇ ਆਪਣਾ ਮੋਟਰਸਾਈਕਲ ਬਾਈ ਨੇ ਬਾਹਲਾ ਘੈਂਟ ਰੱਖਿਆ ਹੋਇਆ। ਤੇ ਆਜੋ ਫਿਰ ਨਾਲ ਨਾਲ ਵੀਡੀਓ ਬਣਾਉਨੇ ਆ, ਤੇ ਨਾਲ ਨਾਲ ਆਪਾਂ ਬਾਈ ਨਾਲ ਗੱਲਬਾਤ ਕਰਾਉਨੇ ਆ। ਤੇ ਦੁਕਾਨ ਦੀ ਡੈਕੋਰੇਸ਼ਨ ਬਾਈ ਨੇ ਬਾਹਲੀ ਘੈਂਟ ਕਰੀ ਹੋਈ ਆ। ਤੇ ਆਜੋ ਮੈਂ ਫਿਰ ਪਰਾਂ ਤੋਂ ਆਉਣਾ, ਨਾਲੇ ਚੈੱਕ ਕਰਾਉਣਾ। ਤੇ ਵੀਡੀਓ ਨੂੰ ਪੂਰੀ ਦੇਖਿਓ, ਸਕਿਪ ਨਾ ਕਰਿਓ, ਜੁੜੇ ਰਹੋ ਵੀਡੀਓ ਨਾਲ। ਤੇ ਆਜੋ ਫਿਰ। ਤੇ ਯਾਮੇ ਖੜੇ ਨੇ ਬਾਈ ਕੋਲੇ, ਤਿੰਨ ਚਾਰ ਕਾਫੀ ਖੜੇ ਨੇ। ਇਹ ਬਾਈ ਠੀਕ ਕਰਨ ਲੱਗਿਆ ਹੋਇਆ ਅੰਦਰ ਯਾਮਾ। ਤੇ ਇਹ ਬਾਈ ਨੇ ਉਹ ਲੱਗਿਆ ਹੋਇਆ ਬੋਰਡ। ਧੂੰਆਂ ਹੀ ਧੂੰਆਂ ਕਰਤਾ ਬਾਈ ਨੇ, ਕੁਝ ਨਹੀਂ ਦਿਖ ਰਿਹਾ ਹੈਗਾ, ਧੂੰਆਂ ਹੀ ਧੂੰਆਂ ਕਰਤਾ। ਤੇ ਇਹ ਬਾਈ ਦਾ ਆਪ ਦਾ ਫਾਈਵ ਸਪੀਡ ਆ, ਇਹ ਬਾਈ ਦਾ ਆਪ ਦਾ ਖੁਦ ਦਾ ਫਾਈਵ ਸਪੀਡ ਖੜਾ, ਬੜਾ ਘੈਂਟ ਲੱਗਦਾ ਯਾਰ, ਪਿਆਰਾ ਬਹੁਤ ਬਣਾਇਆ ਹੋਇਆ ਫਾਈਵ ਸਪੀਡ ਬਾਈ ਨੇ, ਪੀਵੀ ਨੰਬਰ ਆ ਤੇ ਪਿਆਰਾ ਬਹੁਤ। ਇਹਦੇ ਬਾਰੇ ਵੀ ਆਪਾਂ ਇਨਫੋਰਮੇਸ਼ਨ ਲਵਾਂਗੇ, ਗੱਲਬਾਤ ਕਰਾਂਗੇ ਹੈਪੀ ਬਾਈ ਨਾਲ। ਤੇ ਆਹ ਵਰਕਸ਼ਾਪ ਰਹੀ ਬਾਈ ਦੀ, ਮੋਟਰਸਾਈਕਲ ਖੜੇ ਨੇ ਇੱਧਰਲੀ ਸਾਈਡ ਤੇ ਇੱਧਰਲੀ ਸਾਈਡ ਵੀ ਖੜੇ ਨੇ। ਧੂੰਆਂ ਹੀ ਧੂੰਆਂ ਕਰਤਾ ਬਾਈ ਨੇ, ਹੈਪੀ ਬਾਈ ਆ। ਤੇ ਆਪਾਂ ਮਿਲਦੇ ਆ ਬਾਈ ਨੂੰ ਜਾ ਕੇ। ਕੀ ਹਾਲ ਆ ਵੀਰੇ?
ਵਧੀਆ ਵੀਰੇ, ਓਕੇ ਜੀ, ਓਕੇ।
ਓਕੇ ਰਿਪੋਰਟਾਂ?
ਹਾਂ ਜੀ, ਹਾਂ ਵੀਰੇ।
ਬਾਈ ਜੀ ਡੈਕੋਰੇਸ਼ਨ ਪਹਿਲਾਂ ਚੈੱਕ ਕਰੋ ਦੁਕਾਨ ਦੀ, ਬਾਹਲੀ ਘੈਂਟ ਬਣਾਈ ਹੋਈ ਆ ਡੈਕੋਰੇਸ਼ਨ ਜੀ। ਇਹ ਲਾਈਟਾਂ ਜੀ ਲਾਈਆਂ ਹੋਈਆਂ ਬਾਈ ਨੇ, ਆਪ ਲਾਈਆਂ ਹੋਈਆਂ ਵੀਰੇ?
ਸਾਰਾ ਆਪ ਤਿਆਰ ਕੀਤਾ ਹੈ ਵੀਰੇ।
ਆਪ ਕਰਿਆ ਹੋਇਆ। ਤੇ ਆ ਜਾ ਫਿਰ ਮਾੜਾ ਜਿਹਾ ਕੰਮ ਛੱਡ ਦੇ, ਹੁਣ ਆਪਾਂ ਗੱਲਬਾਤ ਕਰੀਏ ਵਧੀਆ ਤਰੀਕੇ ਨਾਲ।
ਹਾਂ ਹਾਂ ਵੀਰੇ।
ਤੇ ਬਾਈ ਨਾਮ ਕੀ ਆ? ਨਾਮ ਤਾਂ ਵੈਸੇ ਮੈਂ ਦੱਸਤਾ, ਹੈਪੀ ਬਾਈ।
ਹੈਪੀ ਨਾਮ ਵੀਰੇ।
ਤੇ ਠੀਕ ਆ ਵੀਰੇ। ਹੈਪੀ ਬਾਈ, ਪਹਿਲਾਂ ਆਪਣੀ ਦੁਕਾਨ ਦੀ ਲੋਕੇਸ਼ਨ ਦੱਸ ਦੇ, ਕਿੱਥੇ ਆ ਆਪਣੀ ਦੁਕਾਨ?
ਖੰਨਾ ਰੋਡ ਤੇ ਆ ਵੀਰੇ, ਅਮਲੋਹ।
ਅਮਲੋਹ ਚ ਆ ਕੇ
ਖੰਨਾ ਰੋਡ ਤੇ ਆਉਣਾ ਆਪਾਂ ਨੇ। ਖੰਨਾ ਰੋਡ ਤੇ ਜਿਹੜਾ ਮੇਨ ਬਾਜ਼ਾਰ 'ਚ ਜਾਂਦੇ ਉੱਥੇ ਦੁਕਾਨ ਆਪਣੀ, ਡੀ ਏ ਸੀ ਦੁਕਾਨ ਦਾ ਨਾਮ ਹੈ ਵੀਰੇ।
ਖੰਨਾ ਰੋਡ ਤੇ ਆ ਕੇ। ਠੀਕ ਆ ਵੀਰੇ। ਤੇ ਇਹ ਵਹੀਕਲ ਖੜਨੇ ਬਾਈ ਕੋਲੋਂ, ਯਾਮੇ ਖੜਨੇ। ਤੇ ਬਾਈ ਸਭ ਤੋਂ ਪਹਿਲਾਂ ਹੁਣ ਐਂ ਦੱਸ, ਮੈਨੂੰ ਘੱਟ ਉਮਰ ਦਾ ਹੀ ਲੱਗਦਾ ਬਾਈ, ਤੇ ਉਮਰ ਕਿੰਨੀ ਆ ਵੀਰੇ ਆਪਣੀ?
ਇਕੱਤੀ ਸਾਲ ਦੀ ਵੀਰੇ।
ਚੱਲ ਫਿਰ ਵੀ ਘੈਂਟ ਆ। ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ, ਐਕਸਪੀਰੀਅੰਸ?
ਵੀਰੇ ਕੰਮ ਕਰਦੇ ਪੜ੍ਹਦਾ ਸੀ, ਜਿੱਦਾਂ ਹੀ ਨਾਲ ਕੰਮ ਕਰਦਾ, ਸਕੂਲ ਤੋਂ ਬਾਅਦ ਮੈਂ ਦੁਕਾਨ ਤੇ ਆ ਜਾਂਦਾ ਸੀਗਾ।
ਅੱਛਾ, ਡੈਡ ਨਾਲ ਲੱਗੇ ਰਹਿੰਦੇ ਸੀ।
ਹਾਂ ਜੀ ਹਾਂ।
ਠੀਕ ਹੈ ਵੀਰੇ। ਤੇ ਇਹਨਾਂ ਦਾ ਕੀੜਾ ਕਿਵੇਂ ਪੈ ਗਿਆ ਯਾਮਿਆਂ ਦਾ, ਵੀ ਆਪਾਂ ਯਾਮੇ ਤਿਆਰ ਕਰਨੇ ਆ ਜਾਂ ਕੁਛ?
ਬਸ ਸ਼ੌਂਕ ਸੀ ਸ਼ੁਰੂ ਤੋਂ ਹੀ ਜਾਮਿਆਂ ਦਾ।
ਆ ਕੰਮ ਉਹੀ ਕਰਦਾ ਜਿਹਨੂੰ ਲਗਾ ਹੁੰਦਾ ਵੀਰੇ ਸ਼ੌਂਕ ਦਾ।
ਹਾਂ ਜੀ ਹਾਂ ਵੀਰੇ।
ਤੇ ਇਹ ਮੋਟਰਸਾਈਕਲ ਖੜੇ ਨੇ, ਰਿਪੇਅਰ ਹੋਣ ਨੂੰ ਆਏ ਹੋਏ ਨੇ। ਤੇ ਉਹ ਫਾਈਵ ਸਪੀਡ ਬਾਈ ਆਪਦਾ ਰੱਖਿਆ ਹੋਇਆ ਉਹ?
ਹਾਂ ਹਾਂ ਵੀਰੇ, ਆਪਣਾ ਹੀ ਹੈ ਜੀ ਉਹ।
ਅੱਛਾ, ਕਿੰਨਾ ਮਾਡਲ ਹੈ ਵੀਰੇ ਉਹ?
ਪੰਜ ਮਾਡਲ ਹੈ ਵੀਰੇ।
ਪੰਜ ਮਾਡਲ।
ਹਾਂਜੀ ਹਾਂ, ਪਾਸਿੰਗ ਹੈਗੀ ਆ ਵੀਰੇ।
ਪਾਸਿੰਗ ਹੈਗੀ ਆ ਵੀਰੇ।
ਹਾਂ ਜੀ ਹਾਂ।
ਤੇ ਯਾਰ ਇੰਜਣ ਬਾਹਲਾ ਘੈਂਟ ਆ, ਉਹਦੀ ਵੀ ਆਪਾਂ ਜਲਵਾ ਦਿਖਾਵਾਂਗੇ ਥੋੜਾ ਜਿਹਾ। ਤੇ ਬਾਈ ਆਪਾਂ ਨੂੰ ਐਂ ਦੱਸ, ਆਪਾਂ ਕੰਮ ਕੀ ਕਰਦੇ ਆ ਮੇਨ ਯਾਮਾ? ਸੇਲ ਪਰਚੇਜ ਕਰਦੇ ਆ, ਰੈਡੀ ਕਰਦੇ ਆ, ਕੀ ਕਰਦੇ ਆ ਆਪਾਂ?
ਆਪਾਂ ਤਿਆਰ ਵੀ ਕਰਦੇ ਹਾਂ, ਸੇਲ ਪਰਚੇਜ਼ ਵਾਲਾ ਕੰਮ ਵੀ ਆ, ਸਾਰਾ ਕੰਮ ਹੈ ਵੀਰੇ।
ਠੀਕ ਹੈ ਵੀਰੇ।
ਬੋਲਟਾਂ ਦਾ ਕੰਮ ਵੀ ਹੈ ਵੀਰੇ ਆਪਣਾ ਜੀ, ਤਿਆਰ ਕਰਦੇ ਹਾਂ।
ਅੱਛਾ, ਬੁਲਟਾਂ ਦਾ ਵੀ ਤਿਆਰ ਕਰਨ ਦਾ।
ਹਾਂ ਜੀ ਹਾਂ। ਹਾਂ ਜੀ ਹਾਂ ਵੀਰੇ।
ਠੀਕ ਹੈ ਵੀਰੇ। ਤੇ ਬਾਈ ਇਹਨਾਂ ਦਾ ਜੇ ਹੁਣ ਆਪਾਂ ਲਾਈਏ ਹਿਸਾਬ, ਜਾਂ ਜ਼ਿਆਦਾਤਰ ਤਾਂ ਬੰਦਾ ਵੀਡੀਓ ਤਾਂ ਦੇਖਦਾ ਵੀ ਆਪਾਂ ਨੂੰ ਖਰਚਾ ਪਤਾ ਲੱਗੇ। ਤੇ ਆਪਾਂ ਨੂੰ ਹੁਣ ਐਂ ਦੱਸੋ, ਆਪਣੇ ਕੋਲ ਸਪੇਅਰ ਪਾਰਟ ਮਿਲ ਜੂਗਾ ਯਾਮੇ ਦਾ?
ਹਾਂ ਜੀ ਹਾਂ, ਸਾਰਾ ਮਿਲ ਜਾਂਦਾ ਜੀ ਕੰਮ ਦਾ, ਓਰੀਜਨਲ ਮਿਲਦਾ, ਜਿਹੜਾ ਕਮੀ ਪਈ ਆ ਗੇਅਰ ਵੀ ਮਿਲ ਜੂਗਾ।
ਕਿੱਟਾਂ, ਗੇਅਰ? ਅੱਛਾ, ਉਹ ਸਮਾਨ ਮਿਲ ਜੂਗਾ।
ਹਾਂ ਜੀ ਹਾਂ ਜੀ ਹਾਂ।
ਠੀਕ ਆ ਬਾਈ। ਤੇ ਬਾਈ ਜੇ ਕਿਸੇ ਨੇ ਰੈਡੀ ਕਰਾਉਣਾ ਹੋਵੇ ਯਾਮਾ, ਆਪਾਂ ਕਿੰਨੇ ਕੁ ਚ ਰੈਡੀ ਕਰ ਦਿੰਦੇ ਆ ਬਾਈ?
ਆਪਾਂ ਵੀਰੇ ਕਰਦੇ ਹਾਂ ਪਚਵੰਜਾ ਹਜ਼ਾਰ ਰੁਪਏ ਜੀ।
ਅੱਛਾ, ਤਿਆਰ ਤਿਆਰ।
ਹਾਂ ਜੀ ਹਾਂ।
ਉਹ 'ਚ ਸਮਾਨ ਕੀ ਬਾਈ ਤੁਸੀਂ ਸਾਰਾ ਨਵਾਂ ਪਾਓਗੇ ਜਾਂ ਫਿਰ ਉਹੀ ਰੈਡੀ ਕਰਕੇ ਦਓਗੇ?
ਨਾ ਨਾ, ਨਵਾਂ ਸਮਾਨ ਪਾਵਾਂਗੇ, ਜਿਹੜਾ ਸਮਾਨ ਪਿਆ ਹੋਊਗਾ ਨਵਾਂ ਪਾਵਾਂਗੇ ਜੀ, ਬਾਕੀ ਸਮਾਨ ਜਿਹੜਾ ਹੋਊਗਾ ਤੁਹਾਡਾ ਸਾਰ ਦਾਂਗੇ ਉਸ ਜੀ।
ਅੱਛਾ, ਯਾਨੀ ਕਿ ਜਿੱਥੇ ਤੱਕ।
ਨਵੀਂ ਕੰਡੀਸ਼ਨ 'ਚ ਬਣਾ ਕੇ ਦੇਵਾਂਗੇ ਸਾਰਾ।
ਅੱਛਾ, ਇਸ ਟਾਈਮ ਬਾਈ ਕੋਲ ਖੜਾ ਨਹੀਂ ਹੈ ਕੋਈ ਰੈਡੀ ਹੋਇਆ ਹੋਇਆ, ਕਿਉਂਕਿ ਬਾਈ ਅੱਛਾ ਕੱਲ੍ਹ ਭੇਜਤਾ।
ਹਾਂ ਜੀ ਹਾਂ। ਕੱਲ੍ਹ ਹੀ ਭੇਜਿਆ ਜੀ ਇੱਕ ਆਪਾਂ ਨੇ। ਹਾਂ ਜੀ ਹਾਂ।
ਯਾਰ ਦੁਕਾਨ ਬਾਹਲੀ ਘੈਂਟ ਬਣਾਈ ਹੋਈ ਹੈ ਯਾਰ, ਗਲੋ ਪੂਰਾ ਆਉਂਦਾ ਚਿਹਰੇ ਤੇ। ਤੇ ਇਹ ਮਕੈਨਿਕ ਨੇ ਬਾਈ ਯਾਮਿਆਂ ਦੇ ਇਹ ਸਪੈਸ਼ਲ, ਯਾਨੀ ਕਿ ਜਿਵੇਂ ਆਪਣਾ ਚੀਮਾ ਬਾਈ ਆ ਉਸ ਹਿਸਾਬ ਨਾਲ ਨੇ ਇਹ, ਤੇ ਯਾਮਿਆਂ ਦਾ ਪਿਓ ਵੀ ਨੇ ਇੱਕ ਹਿਸਾਬ ਦੇ। ਤੇ ਇਹ ਯਾਮਾ ਬਾਈ ਕਿੱਦਾਂ ਰੈਡੀ ਹੋਣ ਨੂੰ ਆਏ ਹੋਏ ਨੇ, ਕੀ ਹਿਸਾਬ ਕਿਤਾਬ ਆ ਇਹਨਾਂ ਦਾ?
ਤਿਆਰ ਕਰ ਵੀ ਤਿਆਰ ਕਰਨਾ ਵੀਰੇ, ਆ ਵੀ ਤਿਆਰ ਕਰਨਾ ਹਜੇ ਆਪਾਂ ਟਾਈਮ ਦਿੱਤਾ ਹੋਇਆ ਬੰਦੇ ਨੂੰ।
ਅੱਛਾ ਅੱਛਾ, ਠੀਕ ਆ।
ਹਾਂ ਜੀ ਹਾਂ।
ਜੇ ਕਿਸੇ ਮੇਰੇ ਵੀਰ ਭਰਾ ਨੂੰ ਯਾਰ ਓਰੀਜਨਲ ਟੈਂਕੀ ਟਾਪੇ ਚਾਹੀਦੇ ਹੋਣ, ਵੀ ਰੰਗ ਨਾ ਹੋਇਆ ਹੋਵੇ, ਪੇਂਟ ਨਾ ਹੋਇਆ ਹੋਵੇ, ਵੀ ਬਾਈ ਓਰੀਜਨਲ ਹੋਣ ਜਿਵੇਂ ਕੰਪਨੀ ਚੋਂ ਆਉਂਦੇ ਸੀਗੇ।
ਓਰੀਜਨਲ ਮਿਲ ਤਾਂ ਜਾਣਗੇ ਵੀਰੇ, ਮੰਗਾਉਣੇ ਪੈਂਦੇ ਨੇ।
ਨਹੀਂ, ਰੰਗ ਨਹੀਂ ਹੋਇਆ ਵਾ ਚਾਹੀਦਾ ਆਪਾਂ ਨੂੰ, ਓਰੀਜਨਲ ਚਾਹੀਦੇ ਜਿਵੇਂ ਕੰਪਨੀ ਤੋਂ ਰੰਗ ਆਇਆ ਵਾ।
ਹਾਂ ਮਿਲ ਜੂਗਾ ਵੀਰੇ।
ਮਿਲ ਜੂਗੇ ਉਹ ਵੀ?
ਹਾਂ ਜੀ ਹਾਂ।
ਅੱਛਾ, ਤੇ ਬਜਟ ਦੱਸਤਾ ਬਾਈ ਨੇ ਵੀ ਇੱਥੇ ਕੁ ਤੱਕ, ਜਾਣੀ ਕਿ ਆਪਾਂ ਪਚਵੰਜਾ ਕੁ ਹਜ਼ਾਰ 'ਚ ਮੋਟਰਸਾਈਕਲ ਤਿਆਰ ਕਰਕੇ ਦੇ ਦਾਂਗੇ ਪੂਰਾ ਕੰਪਲੀਟ ਵੀਰੇ।
ਇੰਜਣ ਜਿਹੜਾ ਹੋਊਗਾ, ਕਿੱਟਾਂ ਕੁੱਟਾਂ ਹੋਣਗੀਆਂ, ਉਹ ਸਾਰੀਆਂ ਉਹੀ ਹੋਣਗੀਆਂ, ਤੇ ਜਾਣੀ ਕਿ ਆਪਾਂ ਇੰਜਣ ਵਰਕ ਕਰਕੇ ਦੇਵਾਂਗੇ।
ਹਾਂ ਜੀ ਹਾਂ, ਸਾਰਾ ਕਰਕੇ ਦੇਵਾਂਗੇ,
ਜੇ ਇਕੱਲੇ ਬਾਈ ਨੇ ਕਿਸੇ ਨੇ ਇੰਜਣ ਦਾ ਕੰਮ ਕਰਾਉਣਾ ਹੋਵੇ, ਉਹਦਾ ਕੀ ਬਜਟ ਹੋਊਗਾ ਬਾਈ?
ਕਰ ਦਾਂਗੇ ਉਹ ਵੀ। ਉਹਦਾ ਹੋਊਗਾ ਵੀਰੇ ਦਸ ਪੰਦਰਾਂ ਹਜ਼ਾਰ ਦੇ ਵਿੱਚ ਵਿੱਚ ਹੋਊਗਾ, ਪੰਦਰਾਂ ਕੁ ਹਜ਼ਾਰ ਮੰਨ ਕੇ ਚੱਲੋ।
ਉਹ ਜਾਣੀ ਕਿ ਇੰਜਣ ਦੇ ਹਿਸਾਬ ਨਾਲ ਵੀ ਕੀ ਖਰਚਾ ਹੋਊਗਾ ਉਹ 'ਤੇ, ਹਨਾ?
ਹਾਂ ਜੀ ਹਾਂ,
ਠੀਕ ਹੈ। ਇੱਕ ਇਹਨਾਂ 'ਚ ਗੇਅਰ ਦੀ ਦਿੱਕਤ ਬਹੁਤ ਆਉਂਦੀ ਆ।
ਜ਼ਿਆਦਾ ਸਾਰਾ ਕੁਝ ਓਕੇ ਹੋਊ ਵੀਰੇ।
ਅੱਛਾ,
ਇੱਕ ਇੱਕ ਦੀ ਪ੍ਰੋਬਲਮ ਬਹੁਤ ਆਉਂਦੀ ਆ, ਮੇਰੇ ਕੋਲ ਬਹੁਤ ਆਏ ਨੇ ਮੋਟਰਸਾਈਕਲ, ਕਿੱਕ ਨਹੀਂ ਲੋਟ ਆ ਰਹੀ ਸੀ, ਸਾਰਾ ਕੁਝ ਕਰਕੇ ਦਿੱਤਾ ਆਪਣੇ, ਓਕੇ ਜਮਾਂ ਹੀ ਬਿਲਕੁਲ।
ਹਾਂ ਹਾਂ ਹਾਂ। ਇਹ ਯਾਮਾ ਹੁਣ ਪੱਟਿਆ ਹੋਇਆ ਇਹ, ਇਹਦਾ ਕੀ ਪਿਸਟਨ ਪਾਉਣ ਲੱਗੇ ਹੋ?
ਇਹਦਾ ਪਿਸਟਨ ਪਾਉਣਾ ਆਹ ਖੋਲ੍ਹਿਆ ਆਇਆ ਟਾਪਾ, ਯਾਨੀ ਇੱਕ ਨਟ ਲਾਇਆ ਹੋਇਆ, ਮੀਂਹ ਕਰਕੇ ਆਪਾਂ ਟਾਪਾ ਲਾਇਆ ਵਿੱਚ ਪਾਣੀ ਨਾ ਜਾਵੇ। ਇਹ ਸਾਰੇ ਨਟ ਖੁੱਲ੍ਹੇ ਆ, ਕਿੱਕ ਕੁੱਕ ਸਾਰੇ ਖੋਲ੍ਹੀ ਹੋਈ ਆ ਇਹਦੀ।
ਅੱਛਾ ਅੱਛਾ, ਸਾਰੇ ਖੁੱਲੇ ਹੋਏ ਆ।
ਹਾਂ ਜੀ ਹਾਂ।
ਠੀਕ ਆ ਬਾਈ, ਤੇ ਹੋਰ ਦੱਸ ਦੇ ਵੀਰ।
ਇਹਦੇ ਪਿਕਅਪ ਪ੍ਰੋਬਲਮ ਹੈ ਇਹਨੂੰ ਇੱਕ ਪਿਕਅਪ ਪ੍ਰੋਬਲਮ ਹੈ ਨਾ, ਪਿਕਅਪ ਇਹਦੀ ਹੈ ਨਹੀਂ ਜਮਾਂ ਹੀ, ਜਮਾਂ ਹੀ ਨਹੀਂ ਭੱਜਦਾ।
ਹੈ ਨੀ ਪਚਦਾ ਨਹੀਂ ਹੈਗਾ, ਉਹ ਕਾਹਦੇ ਹੁੰਦੀ ਆ ਯਾਰ ਪ੍ਰੋਬਲਮ?
ਬਸ ਇਹਦੇ ਵਿੱਚ ਸੈਟਿੰਗ ਸੂਟਿੰਗ ਚੱਕਰ ਹੁੰਦਾ, ਕਰਨਾ ਪੈਂਦਾ ਜੀ ਸਾਰੀ ਇਹ।
ਅੱਛਾ, ਉਹ ਕਰ ਦੋਗੇ ਸੈਟਿੰਗ ਜੇ ਕਿਸੇ ਦਾ ਯਾਮਾ ਤੁਰਦਾ ਨਾ ਹੋਵੇ?
ਹਾਂ ਜੀ ਹਾਂ। ਹਾਂ, ਕੋਟਿੰਗ ਵੀ ਕਰਦੇ, ਕੋਟਿੰਗ ਕਰਦੇ, ਸਾਰੇ ਕੁਝ ਕਰਦੇ ਵੀਰੇ।
ਪੋਰਟਿੰਗ ਵੀ ਕਰ ਦਿੰਦਾ। ਤੇ ਹਾਂ ਬਾਈ, ਪੋਰਟਿੰਗ ਤੇ ਗੱਲ ਆ ਗਈ, ਤੇ ਅੱਜ ਕੱਲ੍ਹ ਜਾਣੀ ਕਿ ਦੌਰ ਬੜਾ ਪੋਰਟਿੰਗ ਦਾ ਚੱਲਣ ਲੱਗਿਆ ਹੋਇਆ ਵੀ ਬੰਦੇ ਪੋਰਟ ਬਹੁਤ ਕਰਾਉਂਦੇ ਆ ਕਿੱਟਾਂ ਨੂੰ, ਤੇ ਉਹ ਜਾਣੀ ਕਿ ਤੁਸੀਂ ਬਾਈ ਆਪ ਕਰੋਗੇ ਪੋਰਟ ਜਾਂ ਕਿਸੇ ਤੋਂ ਕਰਾਉਂਗੇ?
ਹਾਂ ਜੀ ਹਾਂ। ਹਾਂ,
ਉਹ ਆਪ ਕਰੇਂਗੇ ਬਾਈ?
ਨਾ ਆਪਾਂ ਆਪ ਹੀ ਕਰਦੇ ਹਾਂ।
ਕੋਈ ਗਰੰਟੀ ਗਰੰਟੀ ਦੇਂਗਾ ਬਾਈ ਉਹਦੀ?
ਗਰੰਟੀ ਓਕੇ ਹੋਊ ਵੀਰੇ, ਜਮੀ ਮੋਟਰਸਾਈਕਲ ਥੋੜ੍ਹਾ ਛਾਲ ਮਾਰੂ।
ਨਹੀਂ ਵੀ ਪੋਰਟਿੰਗ ਦਾ ਉਹਦਾ ਹਿਸਾਬ ਕੀ ਆ, ਵੀ ਕਿੱਟ ਦੀ ਉਹ ਵੈਲਿਊ ਰਹਿੰਦੀ ਹੈ ਕਿ ਨਹੀਂ ਰਹਿੰਦੀ ਹੈਗੀ?
ਵੈਲਿਊ ਹੁੰਦੀ ਹੈ ਵੀਰੇ, ਉਹਨੂੰ ਕੁਛ ਹੁੰਦਾ ਹੀ ਨਹੀਂ ਵੀਰੇ, ਪਿਕਅਪ ਬਹੁਤ ਵੱਧ ਜਾਂਦੀ ਉਹਦੇ ਨਾਲ।
ਹਾਂ, ਪਿਕਅਪ ਵੱਧ ਜਾਂਦੀ ਆ, ਨੁਕਸਾਨ ਤਾਂ ਨਹੀਂ ਹੁੰਦਾ ਕੋਈ?
ਹਾਂ ਜੀ ਹਾਂ, ਨੁਕਸਾਨ ਕੋਈ ਨੁਕਸਾਨ ਨਹੀਂ, ਬਸ ਪੰਪ ਚੱਲਣ ਤੋਂ ਬੰਦ ਨਹੀਂ ਹੋਣਾ ਚਾਹੀਦਾ, ਬਸ ਪੰਪ ਨਾਲ ਚੱਲਣਾ ਚਾਹੀਦਾ ਇਹਦਾ।
ਅੱਛਾ, ਟੂਟੀ ਵਾਲਾ ਪੰਪ, ਠੀਕ ਆ।
ਹਾਂ ਜੀ ਹਾਂ,
ਆਪਣੇ ਕੋਲ ਵੈਸੇ ਸਪੇਅਰ ਪਾਰਟ ਹੈਗਾ, ਟੂਟੀ ਵਾਲਾ ਪੰਪ ਹੋ ਗਿਆ, ਕਿੱਟਾਂ, ਗੇਅਰ, ਚੈਂਬਰ, ਫਾਈਵ ਸਪੀਡ ਦੇ ਚੈਂਬਰ ਬਾਈ?
ਸਾਰਾ ਕੁਛ ਮਿਲ ਜਾਂਦਾ ਜੀ। ਚੈਂਬਰ ਵੀ ਪਏ ਨੇ ਆਪਣੇ ਕੋਲ,
ਅੱਛਾ, ਯਾਨੀ ਕਿ ਯਾਰ ਫਿਰ ਤਾਂ ਤੂੰ ਹੈਂ।
ਕਰੈਂਕਾਂ ਵੀ ਪਈਆਂ ਨੇ, ਕਰੈਂਕਾਂ ਵੀ ਪਈਆਂ ਨੇ ਤਿੰਨ ਆਪਣੇ ਕੋਲ, ਤਿੰਨ ਚਾਰ ਆਪਣੇ ਕੋਲ ਕਿੱਟਾਂ ਪਈਆਂ ਨੇ ਹੰਡਰਡ ਦੀਆਂ ਅਨਸਲੀਵਡ।
ਅੱਛਾ ਅੱਛਾ ਜੀ, ਫਿਰ ਤਾਂ ਬਾਬੇ ਤੂੰ ਖਜ਼ਾਨਾ ਰੱਖੀ ਬੈਠਾ ਯਾਰ ਇਹਨਾਂ ਮੈਂ ਕਿਹਾ।
ਹਾਂ ਜੀ ਹਾਂ, ਚੈਂਬਰ ਵੀ ਪਏ ਨੇ, ਟਾਪ ਵੀ ਪਏ ਨੇ, ਸਾਰਾ ਕੁਛ ਪਿਆ।
ਅੱਛਾ, ਹੈਗਾ ਸਾਰਾ ਕੁਛ। ਠੀਕ ਆ ਬਾਈ, ਤੇ ਜਿੰਨੀ ਜਿੰਨੀ ਕੀ ਗੱਲ ਮੇਰੇ ਦਿਮਾਗ 'ਚ ਆਉਂਦੀ ਹੈ ਬਾਈ ਆਪਾਂ ਕਰ ਰਹੇ ਹਾਂ। ਇਹ ਵੈਸੇ ਓਰੀਜਨਲ ਲੁੱਕ 'ਚ ਲੱਗਦਾ ਕਿਉਂਕਿ ਸਾੜੀ ਗੜ ਲੱਗਿਆ ਹੋਇਆ ਇਹਨੂੰ ਯਾਮੇ ਨੂੰ। ਤੇ ਬਾਈ ਆਪਾਂ ਫਾਈਵ ਸਪੀਡ ਦਿਖਾਈਏ ਤੁਹਾਡੇ ਵਾਲਾ ਯਾਰ, ਉਹ ਯਾਰ ਚੀਜ਼ ਬਾਹਲੀ ਘੈਂਟ ਬਣਾਈ ਹੋਈ ਆ।
ਹਾਂ ਦਿਖਾਓ।
ਆਜੋ ਫਿਰ ਉਹਦਾ ਦੌਰ ਜਿਹਾ ਦਿਖਾਈਏ ਮਾੜਾ ਜਿਹਾ ਆਪਾਂ। ਤੇ ਇਹ ਬਹੁਤ ਰੇਅਰ ਨੇ, ਬਾਈ ਨੇ ਪਾਸਿੰਗ ਕਰਾਈ ਹੋਈ ਹੈ ਫਾਈਵ ਸਪੀਡ ਦੀ, ਤੇ ਆ ਡਿਸਕ ਬ੍ਰੇਕ ਲੱਗੀ ਹੋਈ ਆ, ਹੋਰਨ ਵਗੈਰਾ ਲੱਗੇ ਹੋਏ ਆ, ਕਲਰ ਬਾਈ ਨੇ ਆਪ ਵਧੀਆ ਕਰਾਇਆ ਹੋਇਆ ਇਹਨੂੰ। ਇਹ ਫਾਈਵ ਸਪੀਡ ਆ ਬਾਈ, ਕੈਪ ਸਲੈਂਸਰ ਲੱਗਿਆ ਹੋਇਆ, ਡਿਸਕ ਬ੍ਰੇਕ ਲਾਈ ਹੋਈ ਹੈ।
ਤੇ ਹੈਪੀ ਬਾਈ ਬੜਾ ਘੈਂਟ ਆ ਯਾਰ, ਆਵਾਜ਼ ਜੀ ਸਾਲੀ ਐਗਜ਼ੌਸਟ ਜਿਵੇਂ ਕੋਈ ਕਰਦੀ ਹੈ, ਜਿਵੇਂ ਅਲੱਗ ਲੱਗਿਆ ਹੁੰਦਾ ਹਨਾ।
ਇਹ ਕੈਟ ਸਲਾਂਸਰ ਆ ਵੀਰੇ।
ਹਾਂ, ਕੈਟ ਸਲੈਂਸਰ। ਇਹ ਮੈਂ ਯਾਰ ਸਲੈਂਸਰ ਇਹ ਬਾਈ ਫ੍ਰੀ 'ਚ ਦੇਤਾ ਸੀਗਾ, ਜਾਂ ਉਮਰ ਘੱਟ ਸੀਗੀ। ਅੱਜ ਦੇ ਟਾਈਮ 'ਚ ਦਸ ਹਜ਼ਾਰ ਦਾ ਸਲੈਂਸਰ ਵਿਕ ਜਾਂਦਾ ਹਨਾ ਵੀਰੇ। ਹਾਂ,
ਆਰਾਮ ਨਾਲ ਵੀਰੇ, ਆਰਾਮ ਨਾਲ।
ਤੇ ਇਹ ਬਾਈ ਹੈਪੀ ਬਾਈ ਨੇ ਆਪ ਤਿਆਰ ਕਰਿਆ ਹੋਇਆ। ਇਹ ਲਾਈਟਾਂ ਲੂਟਾਂ ਜੀਆਂ ਸਾਰੀਆਂ ਜਿਵੇਂ ਉਹ ਲਾਈਆਂ ਹੋਈਆਂ ਅੱਜ ਦੇ।
ਸਸਪੈਂਸ਼ਨ ਵੀ ਨਵੇਂ ਮਾਡਲ ਵਾਲੀ ਲਈ ਹੋਈ ਆ ਇਹਨੂੰ।
ਹਾਂ, ਸਸਪੈਂਸ਼ਨ ਵੀ ਨਵੇਂ ਮਾਡਲ ਦਾ ਕਰਿਆ ਹੋਇਆ ਹੈਪੀ ਬਾਈ ਨੇ ਇਹਦਾ। ਤੇ ਬਾਈ ਇਹਦੇ ਨਾਲ ਦਾ ਖੜਾ ਕੋਈ ਬਕਾਊ ਬਕੂ ਫਾਈਵ ਸਪੀਡ?
ਫਾਈਵ ਸਪੀਡ ਦਾ ਹੋਣਾ ਨਹੀਂ ਵੀਰੇ, ਬਹੁਤ ਔਖੇ ਮਿਲਦੇ ਨੇ ਵੀਰੇ ਯਾਰ, ਇਹ ਤਾਂ ਹੀ ਰੱਖਿਆ ਹੋਇਆ ਵੀਰੇ ਆਪਾਂ ਨੇ।
ਮਿਲਦੇ ਘੱਟ ਆ ਹਨਾ? ਹਾਂ, ਮਿਲਦੇ ਘੱਟ। ਇਹ ਤੇ ਇਹ ਤੇ ਖਰਚਾ ਕਿੰਨਾ ਕੁ ਆ ਗਿਆ ਦੀ ਵੀਰ?
ਖਰਚਾ ਦਾ ਵੀਰੇ ਪੁੱਛੇ ਨਾ ਤੂੰ ਕਿੰਨਾ ਆ ਗਿਆ, ਲੱਖ ਰੁਪਏ ਆਰਾਮ ਨਾਲ ਲੱਗ ਗਿਆ ਇਹਦੇ।
ਅੱਛਾ, ਲੱਖ ਰੁਪਈਆ ਲੱਗ ਗਿਆ ਹੋਣਾ ਬਾਈ। ਫਾਈਵ ਸਪੀਡ ਆ, ਅਨਸਲੀਵ ਕਿੱਟ ਆ ਇਹਦੀ। ਤੇ ਮੈਂ ਵੀ ਇਹਦਾ ਦੌਰ ਦੇਖਦੇ ਆ, ਜਲਵਾ ਜਿਹਾ ਚੈੱਕ ਕਰਕੇ ਦੇਖਦੇ ਆ। ਤੇ ਇਹ ਮੋਟਰਸਾਈਕਲ ਬਾਈ ਤਿਆਰ ਹੋਣ ਨੂੰ ਆਏ ਹੋਏ ਹੈਪੀ ਬਾਈ?
ਹਾਂ ਵੀਰੇ, ਸਾਰੀ ਤਿਆਰ ਕਰਨੇ ਵੀਰੇ ਆਪਾਂ ਨੇ। ਉਹ ਵੀ ਖੜੇ ਆ ਉੱਧਰ, ਇੱਕੋ ਮੋਟਰਸਾਈਕਲ ਨਾਲ ਖੜਾ ਆਪਣੇ ਕੋਲ।
ਹਾਂ, ਇੱਧਰਲੀ ਸਾਈਡ ਵੀ ਖੜੇ ਆ। ਹਾਂ, ਓਰੀਜਨਲ ਦਿਖਾਉਂਦੇ ਆ ਯਾਰ ਆਪਾਂ। ਤੇ ਇੱਧਰ ਹੈਪੀ ਬਾਈ ਕੋਲ ਆ ਮੋਟਰਸਾਈਕਲ ਖੜਾ ਬਾਈ, ਓਰੀਜਨਲ ਆ, ਇਹ ਤਿਆਰ ਹੋਣ ਨੂੰ ਖੜਾ ਇਹ।
ਅੱਧ ਵਿਚਾਲੇ ਖੜਾ ਕੰਮ ਇਹਦਾ ਤਿਆਰ
ਤੇ ਨੰਬਰ ਵੀ ਵਧੀਆ ਬਾਈ ਇਹਦਾ ਬਾਈ ਬਾਰਾਂ ਪੀ ਬੀ ਛੱਬੀ। ਤੇ ਇਹਦੀ ਟੈਂਕੀ ਓਰੀਜਨਲ ਆ ਬਾਈ ਇਹ ਜਿੰਨਾ ਮੋਟਰਸਾਈਕਲ ਆ। ਹੈਪੀ ਬਾਈ ਕਹਿੰਦਾ ਇੰਡੀਕੇਟਰ ਵੀ ਨਾਲ ਦੇ ਨੇ ਇਹਦੇ।
ਮਗਰਾੜ ਵੀ ਨਾਲ ਦੇ ਵੀਰੇ।
ਅੱਛਾ, ਇਹ ਮਗਰਾਟ ਬਾਈ ਓਰੀਜਨਲ ਐਦਾਂ ਨਾਲ ਦਾ ਇਹ ਸਾਰਾ ਕੁਝ।
ਹਾਂ,
ਪਿਸਟਨ ਪੁਸਟਨ ਬਾਈ ਕੀ ਨੰਬਰ ਚੱਲਦਾ ਪਤਾ ਕੁਝ?
ਪਿਸਟਨ ਚੱਲਦਾ ਵੀਰੇ, ਪੱਚੀ ਨੰਬਰ ਚੱਲਦਾ ਜੀ।
ਅੱਛਾ, ਪੱਚੀ ਨੰਬਰ ਚੱਲਦਾ। ਇਹ ਬਕਾਊ ਆ ਵੀਰੇ ਕਿਵੇਂ ਇਹ?
ਹਾਂ ਜੀ ਹਾਂ, ਸੇਲ ਕਰਦਾ ਜੀ।
ਅੱਛਾ, ਕੀ ਭਾਅ ਪਊਗਾ ਵੀਰੇ ਇਹਦਾ?
ਆਪਾਂ ਨੱਬੇ ਹਜ਼ਾਰ ਰੁਪਏ ਲੈਣਾ ਜੀ ਇਹਦਾ।
ਅੱਛਾ, ਨੱਬੇ ਹਜ਼ਾਰ ਦਾ ਬਾਈ ਇਹ ਓਰੀਜਨਲ ਆ, ਸਾਰਾ ਕਲਰ ਨਾਲ ਦਾ। ਤੇ ਤਾਂ ਕੰਪਨੀ ਵਾਂਗੂ ਜਿੱਦਾਂ ਆਉਂਦਾ ਸੀਗਾ ਉਹੀ ਆ, ਬਸ ਲੋਹੇ ਲੋਹੇ ਲੱਗੇ ਹੋਏ ਆ ਹਨਾ ਹੈਪੀ ਵੀਰੇ?
ਹਾਂ ਜੀ ਹਾਂ ਵੀਰੇ, ਟਾਇਰ ਪਾਏ ਦੀ ਨਾਲ ਰਾਜ ਪਾ ਦੇ ਇਹਦੇ ਇਹਦੇ
ਅੱਛਾ, ਪਾਸਿੰਗ ਹੈਗੀ ਵੀਰੇ ਇਹਦੀ?
ਪਾਸ ਹੀ ਨਹੀਂ ਵੀਰੇ।
ਮਾਲਕ ਦੇ ਪ੍ਰੂਫ?
ਹਾਂ, ਫਸਟ ਓਨਰ ਹੈ ਵੀਰੇ।
ਅੱਛਾ, ਫਸਟ ਓਨਰ ਆ।
ਹਾਂ ਜੀ।
ਠੀਕ ਆ, ਠੀਕ ਆ ਬਾਈ। ਤੇ ਇਹ ਬਾਈ ਬਕਾਊ ਖੜਾ ਹੈਪੀ ਬਾਈ ਕੋਲ ਮੋਟਰਸਾਈਕਲ, ਓਰੀਜਨਲ ਆ, ਆਲ ਓਰੀਜਨਲ, ਪੱਚੀ ਨੰਬਰ ਪਿਸਟਨ ਚੱਲਦਾ ਇਹ 'ਚ।
ਆ ਵੀ ਬਕਾਊ ਇਹਦਾ, ਅੱਧ ਵੇਲੇ ਕੰਮ ਖੜਾ ਜੀ, ਮੂਹਰੇ ਕੰਮ ਆ ਗਏ ਸਾਂ ਸਾਈਡ ਤੇ ਲਾਤਾ ਜੀ, ਇਹ ਤਿਆਰ ਕਰਨ ਕਰ ਰਹੇ ਆਪਾਂ ਇਹਦਾ।
ਅੱਛਾ, ਇਹਨੂੰ ਤਿਆਰ ਕਰਨ ਲੱਗੇ ਹੋਏ ਆ।
ਹਾਂਜੀ ਹਾਂ।
ਠੀਕ ਆ, ਠੀਕ ਆ, ਠੀਕ ਆ। ਤੇ ਫੁੱਲ ਬਾਈ ਫੁੱਲ ਰੀਸਟੋਰ ਕਰਾਉਣ ਦਾ ਕਿੰਨਾ ਖਰਚਾ? ਪਚਵੰਜਾ ਹਜ਼ਾਰ ਦੱਸਿਆ ਤੁਸੀਂ ਫੁੱਲ ਰੀਸਟੋਰ ਕਰਾਉਣ ਦਾ?
ਹਾਂ ਜੀ ਹਾਂ, ਪਚਵੰਜਾ ਸੱਠ ਹਜ਼ਾਰ ਫੁੱਲ ਰੇਸ਼ੋ, ਪਰ ਪਚਵੰਜਾ ਸੱਠ ਹਜ਼ਾਰ ਦੇ ਵਿੱਚ ਵਿੱਚ ਆਪਾਂ ਕਰ ਦਾਂਗੇ ਸਾਰਾ ਹੀ।
ਪਚਵੰਜਾ ਸੱਠ ਹਜ਼ਾਰ ਦੇ ਵਿੱਚ ਵਿੱਚ। ਜੇ ਮੋਟਰਸਾਈਕਲ ਤੁਹਾਡਾ ਹੋਵੇ, ਤਿਆਰ ਵੀ ਤੁਸੀਂ ਕਰਕੇ ਦੇਣਾ ਹੋਵੇ, ਫਿਰ ਕੀ ਹਿਸਾਬ ਕਿਤਾਬ ਆ?
ਫਿਰ ਲੱਖ ਰੁਪਈਆ।
ਲੱਖ ਰੁਪਈਆ। ਮੋਟਰਸਾਈਕਲ ਵੀ ਤੁਹਾਡਾ, ਉਹੀ ਪੰਜਾਹ ਹਜ਼ਾਰ ਦਾ ਮੋਟਰਸਾਈਕਲ ਹੋ ਗਿਆ, ਪੰਜਾਹ ਸੱਠ ਹਜ਼ਾਰ ਰੁਪਈਆ ਤਿਆਰ ਕਰਾਉਣ ਲੱਗਿਆ।
ਹਾਂ ਜੀ ਹਾਂ। ਹਾਂ ਜੀ।
ਠੀਕ ਆ ਬਾਈ। ਬਾਈ ਹੈਪੀ ਬਾਈ ਦੀ ਉਮਰ ਘੱਟ ਲੱਗਦੀ ਆ, ਪਰ ਜਲਵਾ ਬਹੁਤ ਆ ਬਾਈ 'ਚ, ਤੇ ਕਿਉਂਕਿ ਉਹ ਫਾਈਵ ਸਪੀਡ ਬਾਈ ਨਹੀਂ ਉਹ ਕਰਿਆ ਹੋਇਆ ਬਾਈ। ਮੈਂ ਤੇ ਯਾਨੀ ਕਿ ਨਵੇਂ ਮਾਡਲ 'ਚੋਂ ਕਰਿਆ ਹੋਇਆ ਹੈਪੀ ਬਾਈ ਨੇ। ਤੇ ਦੇਖੀਏ ਆਪਾਂ ਵੀ। ਤੇ ਮੈਨੂੰ ਸਲੈਂਸਰ ਦਾ ਬੜਾ ਦੁੱਖ ਆਉਂਦਾ, ਮੈਂ ਫ੍ਰੀ 'ਚ ਦੇਤਾ ਸੀਗਾ ਕੈਟ ਸਲੈਂਸਰ ਯਾਰ। ਤੇ ਦੇਖੀਏ ਜਲਵਾ ਇਹਦਾ। ਸਿਰੇ।
ਆ ਰਿਹਾ ਵੀਰੇ ਪੂਰਾ ਬਾਈ, ਨਿਕਲਦਾ ਹੀ ਬਹੁਤ ਹੈ ਹੈਪੀ ਬਾਈ। ਇਹ ਬਾਈ ਹਾਈ ਸਪੀਡ ਦਾ ਬਾਈ ਨੇ ਚੀਜ਼ ਬਣਾਈ ਹੋਈ ਆ ਪੂਰੀ ਐਨ ਬਾਈ ਕਿਰਚ, ਕਿਉਂਕਿ ਇਹ ਚ ਓਰੀਜਨਲ ਟਾਈਪ ਚ ਨੂੰ ਆ ਬਾਈ ਸਾਰਾ ਇਹ, ਤੇ ਕੋਈ ਪੋਟਿੰਗ ਵਗੈਰਾ ਨਹੀਂ ਕਰੀ ਹੋਈ, ਜਿੱਦਾਂ ਕੰਪਨੀ ਤੋਂ ਆਉਂਦਾ ਸੀਗਾ ਉਸ ਟਾਈਪ ਚ ਨੂੰ ਹੀ ਆ ਮੋਟਰਸਾਈਕਲ ਇਹ।
ਓਕੇ ਆ ਵੀਰੇ, ਉੜਦਾ।
ਹੈਪੀ ਬਾਈ ਜਲਵਾ ਪੂਰਾ ਬਣਾਇਆ ਹੋਇਆ ਫਾਈਵ ਸਪੀਡ ਦਾ, ਉਹ ਚ ਵੈਸੇ ਹੈਪੀ ਬਾਈ ਦੱਸਦਾ ਵੀ ਪੋਟਿੰਗ ਵਗੈਰਾ ਨਹੀਂ ਕੁਛ ਕਰੀ ਹੋਈ ਹੈਗੀ, ਓਰੀਜਨਲ ਹੈ।
ਹਾਂ, ਕੋਈ ਕੋਈ ਰਹਿਣ ਵਾਲਾ ਵੀਰੇ ਸਾਰੇ। ਹਾਂ ਜੀ, ਹਾਂ ਜੀ।
ਪਿਸਟਨ ਪੁਸਟਨ ਕੀ ਚੱਲਦਾ ਵੀਰੇ ਉਹ 'ਚ?
ਪਿਸਟਲ ਪੱਚੀ ਨੰਬਰ ਹੈ ਵੀਰੇ ਉਹ 'ਚ।
ਪੱਚੀ ਨੰਬਰ ਚੱਲਦਾ।
ਹਾਂ ਜੀ, ਹਾਂ।
ਫਿਰ ਤਾਂ ਉਹਦੀ ਕਿੱਟ ਹੀ ਬਹੁਤ ਮਹਿੰਗੀ ਆ ਯਾਰ ਹਨਾ।
ਹਾਂ ਜੀ, ਹਾਂ।
ਮੋਟਰਸਾਈਕਲ ਵੀ ਬਈ ਮੈਂ ਕਹਿੰਦਾ ਪੈ ਗਿਆ ਹੋਣਾ ਕਾਫੀ ਲੱਖ ਦੇ ਉੱਪਰ ਪੈ ਗਿਆ ਹੋਣਾ ਹਨਾ, ਡੇਢ ਪਲੱਸ ਪੈ ਗਿਆ।
ਇਹ ਡੇਢ ਪਲੱਸ ਪੈ ਗਿਆ ਵੀਰੇ, ਪਾਸਿੰਗ ਵੀ ਕਰਵਾਈ ਹੈ ਇਹਦੀ।
ਅੱਛਾ ਠੀਕ ਆ ਠੀਕ ਆ ਠੀਕ ਆ ਬਾਈ।
ਹਾਂ ਜੀ, ਹਾਂ।
ਤੇ ਬਾਈ ਕੋਲ ਵਹੀਕਲ ਖੜੇ ਨੇ, ਯਾਮੇ ਖੜੇ ਨੇ, ਤੇ ਕਿਸੇ ਨੇ ਵੀ ਬਾਈ ਯਾਮਾ ਤਿਆਰ ਕਰਾਉਣਾ ਹੋਵੇ ਤੇ ਹਰੇਕ ਬੰਦੇ ਦਾ ਬਾਈ ਆਪਦਾ ਆਪਦਾ ਰੇਟ ਹੁੰਦਾ। ਹੁਣ ਹੈਪੀ ਬਾਈ ਦਾ ਆਪਦਾ ਰੇਟ ਆ, ਚੀਮੇ ਬਾਈ ਦਾ ਆਪਦਾ ਰੇਟ ਆ, ਜਿੰਨੇ ਬੰਦੇ ਨੇ ਯਾਨੀ ਕਿ ਆਪਾਂ ਜਿਨ੍ਹਾਂ ਕੋਲ ਵੀ ਜਾਵਾਂਗੇ ਸਾਰਿਆਂ ਦਾ ਆਪਦਾ ਆਪਦਾ ਰੇਟ ਆ, ਕਿਉਂਕਿ ਉਹਨਾਂ ਨੇ ਆਪਦੇ ਆਪਦੇ ਹਿਸਾਬ ਨਾਲ ਮੋਟਰਸਾਈਕਲ ਤਿਆਰ ਕਰਨਾ ਹੁੰਦਾ। ਤੇ ਵੀਡੀਓ ਬਾਈ ਪੂਰੀ ਦੇਖਿਆ ਕਰੋ ਹਨਾ, ਸਕਿਪ ਨਾ ਕਰਿਆ ਕਰੋ। ਤੇ ਤੇ ਜਿਵੇਂ ਵੀ ਹਨਾ ਹੁਣ ਹੋਰ ਮੋਟਰਸਾਈਕਲ ਤਿਆਰ ਹੋ ਗਏ, ਰੈਡੀ ਹੋਣਗੇ, ਆਪਾਂ ਦਿਖਾਵਾਂਗੇ ਆ ਕੇ ਕਿ ਜੀ ਬਾਈ ਨੇ ਕੁਆਲਿਟੀ ਹਨਾ ਤਿਆਰ ਕਰੇ ਹੋਏ ਹੋਏ ਆ। ਤੇ ਇਹ ਬਾਈ ਵੀ ਇੰਜਨ ਦਾ ਕੰਮ ਕਰਨ ਨੂੰ ਆਇਆ ਹੋਇਆ, ਕਿਵੇਂ ਆਇਆ ਹੋਇਆ?
ਇਹ ਕੋਟਿੰਗ ਕਰਨੀ ਹੈ ਇਹਦੀ ਵੀਰੇ, ਪਿਕਅਪ ਵਧਾਉਣੀ ਆ ਆਪਾਂ ਨੇ, ਇੱਕ ਤਿਆਰ ਵੀ ਕਰਨਾ ਇਹਨੂੰ।
ਅੱਛਾ, ਕੋਟਿੰਗ ਕਰਨੀ ਹੈ ਇਹਦੀ। ਇੱਕ ਐਂ ਦੱਸੋ ਬਾਈ, ਆਪਾਂ ਜਿਵੇਂ ਹੁਣ ਬੰਦਿਆਂ ਨੂੰ ਕੀੜਾ ਹੋਣਾ ਯਾਮਾ ਭਜਾਉਣ ਦਾ, ਤੇ ਬਾਈ ਪੋਰਟਿੰਗ ਕਰਾਉਣੀ ਆ ਉਹਨਾਂ ਨੇ, ਕੀ ਖਰਚਾ ਆਊਗਾ?
ਹਾਂ ਜੀ। ਕੋਟਿੰਗ ਦਾ ਵੀਰੇ ਹੋਊਗਾ ਪੰਤਾਲੀ ਸੌ ਰੁਪਈਆ ਵੀਰੇ, ਪੰਜ ਹਜ਼ਾਰ।
ਪੰਤਾਲੀ ਸੌ ਦਾ। ਬਾਈ ਕੋਈ ਉਹਦੀ ਗਰੰਟੀ ਵੀ ਆਪਾਂ ਇੰਨੇ ਟਾਈਮ ਤੱਕ ਉਹ ਕਰਕੇ ਦੇਵਾਂਗੇ ਵੀ ਪਿਸਟਨ ਕਿਤੇ ਜਾਂਦਾ ਨਹੀਂ ਹੈਗਾ? ਮੇਰੇ ਹਿਸਾਬ ਨਾਲ ਮੈਨੂੰ ਜਿੱਥੇ ਤੱਕ ਲੱਗਦਾ ਵੀ ਜੇ ਆਪਾਂ।
ਵੀਰੇ ਪਿਸਟਨ ਹੈ ਕਿਤੇ ਨਹੀਂ ਜਾਂਦਾ, ਟੂਟੀ ਨਹੀਂ ਬੰਦ ਹੋਣਾ ਚਾਹੀਦਾ, ਪਿਸਟਨ ਕਿਤੇ ਨਹੀਂ ਜਾਂਦਾ ਉਹਦਾ।
ਅੱਛਾ ਠੀਕ,
ਹਾਂ ਜੀ, ਹਾਂ। ਜਿਹੜਾ ਆਪਾਂ ਟੈਂਕੀ ਦੇ ਵਿੱਚ ਪਾ ਲੈਂਦੇ ਨੇ, ਕਹਿੰਦੇ ਟੈਂਕੀ 'ਚ ਪੈਟਰੋਲ ਪਾ ਕੇ ਨਾਲ ਮੋਬਾਈਲ ਪਾ ਲਾਂਗੇ, ਉਹ ਸਕੂਟਰ ਵਾਲਾ ਕੰਮ ਹੁੰਦਾ, ਚੱਕਰ ਵੱਧ ਹੁੰਦੇ ਨੇ ਇਹਨਾਂ ਦੇ, ਉਹ ਚੱਲਦਾ ਨਹੀਂ।
ਹਾਂ ਹਾਂ ਅੱਛਾ
ਕੰਪਨੀ ਨੇ ਪੰਪ ਤਾਂ ਹੀ ਲਾਇਆ ਹੋਇਆ ਹੁੰਦਾ ਵੀ ਚੱਕਰਾਂ ਦੇ ਹਿਸਾਬ ਨਾਲ ਟੂਟੀ ਵਾਲਾ ਜਾਂਦਾ ਹੁੰਦਾ।
ਅੱਛਾ, ਟੂਟੀ ਜਾਈ ਜਾਵੇ, ਉਹ ਯਾਨੀ ਕਿ ਜੇ ਉਹ ਲਵਾ ਲਈਏ ਆਪਾਂ ਕੋਈ ਦਿੱਕਤ ਨਹੀਂ ਹੈਗੀ ਉਹ 'ਚ।
ਹਾਂ ਜੀ, ਹਾਂ। ਕੋਈ ਦਿੱਕਤ ਨਹੀਂ।
ਕਿੱਟਾਂ ਆਪਣੇ ਕੋਲ ਪਈਆਂ ਹਨਾ, ਸਪੇਅਰ ਪਾਰਟ ਹੈਪੀ ਬਾਈ ਨੇ ਦੱਸਤਾ ਕਿਹੜਾ ਕਿਹੜਾ ਪਿਆ।
ਹਾਂਜੀ ਹਾਂਜੀ ਹਾਂ।
ਤੇ ਇੱਧਰ ਬੋਲਟ ਖੜਾ, ਤੇ ਬੋਲਟ ਬੋਲਟ ਵੀ ਬਾਈ ਰੈਡੀ ਕਰਦੇ ਹੋ, ਉਹਨਾਂ ਦਾ ਕੀ ਖਰਚਾ ਆਉਂਦਾ
ਸਾਰੇ ਕਰਦੇ ਆ ਵੀਰੇ। ਬੋਲਟ ਦਾ ਹੁੰਦਾ ਪਝੱਤਰ ਹਜ਼ਾਰ ਰੁਪਏ ਵੀਰੇ।
ਰੈਡੀ ਕਰਨ ਦਾ?
ਹਾਂ ਜੀ, ਹਾਂ ਵੀਰੇ।
ਤੇ ਆ ਛੋਟਾ ਹੈਪੀ ਆ ਗਿਆ, ਤੇ ਇਹਨੇ ਵੀ ਗਾਹਾਂ ਗਾਹਾਂ ਇਹੀ ਕੰਮ ਕਰਨਾ।
ਇਹ ਬਹੁਤ ਜਾਮੇ ਨੂੰ ਕਰ ਦਿੰਦਾ ਨਹੀਂ ਕਿਸੇ ਨੂੰ ਜਾਮਾ, ਜਿਹੜੀ ਕਹਿੰਦੇ ਲੈ ਲੈ ਕੇ ਨਹੀਂ ਜਾਣਾ ਆ ਫਾਈਵ ਸਪੀਡ ਨੂੰ।
ਅੱਛਾ ਅੱਛਾ ਠੀਕ ਹੈ।
ਹਾਂ, ਪੁੱਛ ਲਓ ਚਾਹੇ ਇਹਨੂੰ, ਹੁਣ ਦੱਸ ਦੂੰ।
ਅੱਛਾ ਤੇ ਹਾਂ ਵੀ ਕਿਵੇਂ ਘੋੜਿਆ?
ਦੱਸ।
ਲੈ ਵੀ ਇੰਨਾ ਕੁ ਦੌਰ ਸੀਗਾ ਵੀਡੀਓ ਦਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਤੇ ਹੋਰ ਮੇਰਾ ਨੰਬਰ ਵੀ ਚੱਲਦਾ ਜੇ ਕਿਸੇ ਨੇ ਵੀਡੀਓ ਬਣਾਉਣੀ ਹੋਈ ਆਪਾਂ ਨੂੰ ਦੱਸ ਸਕਦੇ ਹਾਂ। ਤੇ ਹੈਪੀ ਬਾਈ, ਜਿਹੜਾ ਕੋਈ ਬੰਦਾ ਤਿਆਰ ਕਰਾਉਣਾ ਹੋਇਆ ਹੋਵੇ, ਮੇਰੀ ਵੀਡੀਓ ਦਿਖਾਵੇ ਬਾਈ, ਉਹਨੂੰ ਚਾਹੇ ਲੈਸ ਕਰੀ, ਚਾਹੇ ਘੱਟ ਕਰੀ, ਚਾਹੇ ਵੱਧ ਕਰੀ, ਜਿਹਨੇ ਵੀਡੀਓ ਦਿਖਾਤੀ ਮੇਰੀ ਵੀ ਭਾਈ ਇਹ ਬੰਦੇ ਦੀ ਮੈਂ ਵੀਡੀਓ ਦੇਖ ਕੇ ਆਇਆ।
ਕੋਈ ਨੀ, ਕੋਈ ਨੀ, ਜ਼ਰੂਰ ਕਰਾਂਗੇ। ਕੋਈ ਗੱਲ ਨਹੀਂ।
ਤੇ ਸਾਰਿਆਂ ਨੂੰ ਮੇਰੀ ਰਿਕਵੈਸਟ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਹੀ ਆਪਾਂ ਨਵੀਆਂ ਨਵੀਆਂ ਵੀਡੀਓ ਆਉਣਗੀਆਂ ਆਪਣੀਆਂ ਗਾਹਾਂ ਗਾਹਾਂ। ਤੇ ਹੈਪੀ ਬਾਈ ਨੂੰ ਜਿਹੜਾ ਵੀਡੀਓ ਦਿਖਾਊਗਾ ਉਹਨੂੰ ਮਾਨਦਾਨ ਪੂਰਾ ਕਰੂਗਾ ਹੈਪੀ ਬਾਈ।
ਹਾਂ ਜੀ ਹਾਂ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਤੇ ਮਿਲਦੇ ਆਪਾਂ ਅਗਲੀ ਵੀਡੀਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।